ਹਾਂਜੀ, YOUNG FARMER ਚੈਨਲ ਦੇਖਣ ਵਾਲੇ ਸਾਰੇ ਭੈਣਾਂ ਤੇ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਜਗਮੀਤ ਸਿੰਘ ਭਲਾਈਆਣਾ ਤੇ ਅੱਜ ਤੁਹਾਡੇ ਨਾਲ ਗੱਲਾਂ ਬਾਤਾਂ ਕਰਾਂਗੇ ਜੋ ਆਪਾਂ ਇੱਕ ਪਿਛਲੇ ਦਿਨੀ ਵੀਡੀਓ ਸ਼ੂਟ ਕੀਤੀ ਸੀਗੀ ਭੈਣਾਂ ਦੀ, ਜਿਹੜੀਆਂ ਆਪਣੇ ਘਰ ਤੋਂ ਕੰਮ ਕਰਦੀਆਂ ਹੈਗੀਆਂ ਹਲਦੀ ਪ੍ਰੋਸੈਸਿੰਗ ਦਾ, ਹਨਾ। ਤੇ ਉਹ ਵੀਡੀਓ ਨੂੰ ਲੈ ਕੇ ਬੜੇ ਫੋਨ ਆਏ, ਬੜੇ ਕਮੈਂਟ ਆਏ ਭੈਣਾਂ ਦੇ, ਖਾਸ ਕਰਕੇ ਕਿ ਅਸੀਂ ਘਰ ਤੋਂ ਕੰਮ ਕਰਨਾ ਚਾਹੁੰਦੇ ਹਾਂ, ਹਨਾ, ਕਿਵੇਂ ਅਸੀਂ ਕੰਮ ਸਟਾਰਟ ਕਰ ਸਕਦੇ ਹਾਂ, ਕਿਵੇਂ ਜਿਹੜਾ ਘੱਟ ਇਨਵੈਸਟਮੈਂਟ ਦੇ ਨਾਲ ਆਪਾਂ ਕੰਮ ਚਲਾ ਸਕਦੇ ਹਾਂ। ਸੋ ਇਸ ਵਿਸ਼ੇ ਤੇ ਆਪਾਂ ਜਿਹੜੀ ਅੱਜ ਗੱਲਬਾਤ ਸ਼ੁਰੂ ਕਰਾਂਗੇ, ਗੱਲਬਾਤ ਤੁਹਾਡੇ ਨਾਲ ਰੱਖਾਂਗੇ। ਤੇ ਜੇਕਰ ਆਵਾਜ਼ ਸਹੀ ਆ ਰਹੀ ਹੈ, ਹਨਾ, ਤਾਂ ਤੁਸੀਂ ਕਮੈਂਟ ਕਰਿਓ। ਜਿਹੜਾ ਵੀ ਭਰਾ ਦੇਖ ਰਿਹਾ ਹੈਗਾ, ਇੱਕ ਵਾਰੀ ਦੱਸੋ ਕਮੈਂਟ ਕਰਕੇ, ਫਿਰ ਆਪਾਂ ਗੱਲਬਾਤ ਹੈਗੀ ਜਿਹੜੀ ਸ਼ੁਰੂ ਕਰਦੇ ਹਾਂ। ਹਾਂਜੀ, ਆਵਾਜ਼ ਦੱਸੋ ਕਿਵੇਂ ਆ ਰਹੀ ਹੈ ਜੇ ਕੋਈ ਦੇਖ ਰਿਹਾ ਹੈਗਾ। ਆਪਣਾ ਜਿਹੜਾ ਗੱਲਬਾਤ ਅੱਜ ਦਾ ਲਾਈਵ ਕਰਨ ਦਾ ਕਾਰਨ ਹੈਗਾ ਜੀ, ਤੁਸੀਂ ਆਪਣੇ ਚੈਨਲ ਤੇ ਵੀਡੀਓ ਦੇਖੀ ਹੋਊਗੀ ਜਿਹੜੀ ਕਿ ਆਪਾਂ ਇੱਕ ਗਰੁੱਪ ਦੀ ਵੀਡੀਓ ਸ਼ੂਟ ਕੀਤੀ ਸੀਗੀ ਪੰਜ ਗਰਾਈ ਤੋਂ। ਆਪਣੇ ਮਿੱਤਰ ਨੇ ਬਾਈ ਗੁਰਪ੍ਰੀਤ, ਉਹਨਾਂ ਦਾ ਜਿਹੜਾ ਪਰਿਵਾਰ ਹੈਗਾ ਉਹ ਇੱਕ ਸੈਲਫ ਹੈਲਪ ਗਰੁੱਪ ਬਣਾ ਕੇ ਆਪਣੇ ਘਰ ਤੋਂ ਕੰਮ ਕਰਦਾ ਹੈਗਾ। ਤੇ ਉਸ ਵੀਡੀਓ ਤੇ ਵਿਊ ਵੀ ਬੜੇ ਆਏ ਹੈਗੇ ਆ, ਹਨਾ, ਬੜੇ ਲੋਕਾਂ ਨੇ ਕਮੈਂਟ ਕੀਤੇ ਹੈਗੇ ਆ ਵੀ ਅਸੀਂ ਵੀ ਕੰਮ ਕਰਨਾ ਚਾਹੁੰਦੇ ਆ, ਕਿਵੇਂ ਕੰਮ ਸਟਾਰਟ ਕਰ ਸਕਦੇ ਆ। ਸੋ ਇਸ ਵਿਸ਼ੇ ਤੇ ਆਪਾਂ ਅੱਜ ਜਿਹੜੀ ਗੱਲਬਾਤ ਆ ਉਹ ਰੱਖਣੀ ਹੈਗੀ ਆ। ਤੇ ਤੁਸੀਂ ਜੁੜਿਓ, ਜਿੰਨੇ ਵੀ ਦੇਖ ਰਹੇ ਹੋ, ਵੀਡੀਓ ਨੂੰ ਸ਼ੇਅਰ ਕਰ ਦਿਓ ਵੱਧ ਤੋਂ ਵੱਧ ਤੇ ਕਮੈਂਟ ਕਰਿਓ ਜੇਕਰ ਤੁਸੀਂ ਵੀ ਕੋਈ ਕੰਮ ਕਰਨਾ ਚਾਹੁੰਦੇ ਹੋ, ਤੇ ਫਿਰ ਆਪਾਂ ਸਾਰੇ ਸਵਾਲਾਂ ਦੇ ਜਵਾਬ ਦੇਵਾਂਗੇ ਤੇ ਛੇਤੀ ਹੀ ਆਪਾਂ ਜਿਹੜੀ ਗੱਲਬਾਤ ਆ ਤੁਹਾਡੇ ਨਾਲ ਸਾਂਝੀ ਕਰਾਂਗੇ। ਹਾਂਜੀ, ਜਿੱਦਾਂ ਅਸੀਂ ਕੰਮ ਕਰਦੇ ਹੈਗੇ ਆ, ਮੈਂ ਤੁਹਾਨੂੰ ਦੱਸਣਾ ਚਾਹਣਾ, ਮੇਰਾ ਪਿੰਡ ਆ ਭਲਾਈਆਣਾ, ਬਠਿੰਡਾ ਮੁਕਤਸਰ ਰੋਡ ਤੇ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਆ। ਤੇ ਅਸੀਂ ਕਾਫੀ ਸਾਲਾਂ ਤੋਂ, ਪੰਜ ਛੇ ਸਾਲਾਂ ਤੋਂ ਜਿਹੜਾ ਆਪਣਾ ਅਚਾਰ ਪ੍ਰੋਸੈਸਿੰਗ ਦਾ ਕੰਮ ਕਰਦੇ ਆ। ਜਿੰਨੇ ਵੀ ਆਪਣੇ ਘਰੇ ਖਾਣ ਵਾਲੇ ਅਚਾਰ ਹੁੰਦੇ ਆ ਉਹ ਤਿਆਰ ਕਰਦੇ ਆ ਤੇ ਉਸ ਦੀ ਪੈਕਿੰਗ ਕਰਕੇ ਅਸੀਂ ਸੇਲ ਕਰਦੇ ਆ। ਉਹਦੇ ਨਾਲ ਨਾਲ ਜਿਹੜੇ ਆਪਣੇ ਹੋਮਮੇਡ ਮਸਾਲੇ ਹੁੰਦੇ ਆ ਉਹਨਾਂ ਦੀ ਪਿਸਾਈ ਕਰਦੇ ਆ, ਸੇਲ ਕਰਦੇ ਆ। ਤੇ ਇਹ ਜਿਹੜਾ ਕੰਮ ਹੈਗਾ ਇਹ ਕਿਵੇਂ ਸ਼ੁਰੂ ਹੁੰਦਾ, ਇਹਨੂੰ ਹਰ ਕੋਈ ਕਰ ਸਕਦਾ, ਹਨਾ, ਕਿਵੇਂ ਸੌਖੇ ਤਰੀਕੇ ਨਾਲ ਆਪਾਂ ਸ਼ੁਰੂ ਕਰ ਸਕਦੇ ਹਾਂ, ਇਸ ਵਿਸ਼ੇ ਤੇ ਆਪਾਂ ਅੱਜ ਗੱਲਬਾਤ ਕਰਨੀ ਆ। ਤੇ ਜਿਹੜਾ ਵੀ ਭਰਾ ਦੇਖ ਰਿਹਾ ਹੈਗਾ ਲਾਈਵ ਨੂੰ, ਇੱਕ ਵਾਰ ਕਮੈਂਟ ਕਰਿਓ ਆਵਾਜ਼ ਕਿਵੇਂ ਆ ਰਹੀ ਹੈ, ਫਿਰ ਆਪਾਂ ਗੱਲਬਾਤ ਸ਼ੁਰੂ ਕਰਦੇ ਹਾਂ। ਜਦੋਂ ਕਾਫੀ ਭਰਾ ਜੁੜ ਗਏ ਹਨਾ, ਫਿਰ ਜਿਹੜੀ ਆਪਾਂ ਨੂੰ ਦੁਬਾਰਾ ਜਿਹੜੀ ਇੰਟਰੋ ਨਹੀਂ ਕਰਨੀ ਪੈਣੀ ਵੀਡੀਓ ਦੀ।
ਜਿਹੜਾ ਅਸੀਂ ਕੰਮ ਕਰਦੇ ਹਾਂ, ਆਪਦੇ ਤਜਰਬੇ ਦੇ ਵਿੱਚੋਂ ਆਪਾਂ ਤੁਹਾਨੂੰ ਦੱਸਾਂਗੇ ਕਿ ਜਿਹੜਾ ਇਹ ਕੰਮ ਹੈਗਾ ਆਪਣੇ ਘਰ ਤੋਂ ਕਿਵੇਂ ਸਟਾਰਟ ਹੁੰਦਾ। ਬਹੁਤ ਹੀ ਘੱਟ ਇਨਵੈਸਟਮੈਂਟ ਦੇ ਨਾਲ ਤੁਸੀਂ ਦੋ ਚਾਰ ਹਜ਼ਾਰ ਦੇ ਨਾਲ ਵੀ ਇਹ ਕੰਮ ਸ਼ੁਰੂ ਕਰ ਸਕਦੇ ਹੋ, ਆਪਣੇ ਏਰੀਏ ਦੇ ਵਿੱਚ ਕੰਮ ਸ਼ੁਰੂ ਕਰ ਸਕਦੇ ਹੋ, ਹਨਾ। ਕੋਈ ਇਹ ਨਹੀਂ ਗਾ ਵੀ ਤੁਹਾਨੂੰ ਸਮਾਨ ਦੂਰੋਂ ਲਿਆਉਣਾ ਪਊਗਾ, ਲਿਜਾਣਾ ਪਊਗਾ, ਤੇ ਤੁਸੀਂ ਆਪਦੇ ਏਰੀਏ ਦੇ ਵਿੱਚ ਹੀ ਆਪਦੀ ਮਾਰਕੀਟ ਆ ਜਿਹੜੀ ਉਹ ਬਹੁਤ ਹੀ ਸੌਖੇ ਢੰਗ ਦੇ ਨਾਲ ਬਣਾ ਸਕਦੇ ਹੋ। ਤੁਸੀਂ ਕੋਈ ਵੀ ਜਿਹੜਾ ਸਕਸੈਸਫੁਲ ਬਿਜ਼ਨਸਮੈਨ ਹੈਗਾ, ਉਹਦੀ ਸਟੋਰੀ ਚੱਕ ਕੇ ਦੇਖ ਲਓ, ਉਹਨੇ ਕਿਵੇਂ ਕੰਮ ਸ਼ੁਰੂ ਕੀਤਾ ਸੀ, ਕਿਵੇਂ ਉਹ ਕਾਮਯਾਬ ਹੋਇਆ। ਸ਼ੁਰੂਆਤ ਹਮੇਸ਼ਾ ਹੀ ਛੋਟੇ ਲੈਵਲ ਤੋਂ ਹੁੰਦੀ ਆ। ਜਿਹੜਾ ਬੰਦਾ ਛੋਟੇ ਲੈਵਲ ਤੋਂ ਸਿੱਖ ਸਿੱਖ ਕੇ ਜਾਂਦੇ ਆ ਕਾਮਯਾਬੀ ਵੱਲ, ਤਾਂ ਉਹ ਅੱਧ ਵਿਚਕਾਰ ਹੀ ਰਹਿ ਜਾਂਦੇ ਆ। ਸੋ ਜਿਹੜਾ ਅਸੀਂ ਕੰਮ ਸ਼ੁਰੂ ਕੀਤਾ ਸੀਗਾ, ਜਿਵੇਂ ਆਪਣੇ ਪੰਜਾਬੀ ਦੇ ਵਿੱਚ ਕਹਿੰਦੇ ਹੁੰਦੇ ਆ ਵੀ ਫੂਕ ਫੂਕ ਕੇ ਕਦਮ ਰੱਖਣੇ, ਹਨਾ, ਤੇ ਆਪਾਂ ਹੌਲੀ ਹੌਲੀ ਸਟਾਰਟਿੰਗ ਕੀਤੀ ਸੀਗੀ। ਜਿਵੇਂ ਅਚਾਰ ਦਾ ਕੰਮ ਸ਼ੁਰੂ ਕੀਤਾ ਸੀ, ਉਹਦੀ ਹੌਲੀ ਹੌਲੀ ਸਿੱਖਿਆ ਕਿਵੇਂ ਬਣਦਾ, ਹਨਾ। ਮੈਂ ਕੇ ਵੀ ਕੇ ਮੁਕਤਸਰ ਤੋਂ ਟ੍ਰੇਨਿੰਗ ਲਈ, ਫਿਰ ਦੇਖਿਆ ਵੀ ਕਿਵੇਂ ਬਣਦਾ ਹੈਗਾ, ਫਿਰ ਬਣਾਇਆ। ਉਸ ਤੋਂ ਬਾਅਦ ਹੌਲੀ ਹੌਲੀ ਉਹਦੀ ਰੈਸਪੀ ਹੋਰ ਪਤਾ ਲੱਗੀ, ਕਿਵੇਂ ਸੁਧਾਰ ਕਰ ਸਕਦੇ ਹਾਂ, ਕਿਵੇਂ ਅਚਾਰ ਨੂੰ ਖਰਾਬ ਹੋਣ ਤੋਂ ਬਚਾ ਸਕਦੇ ਹਾਂ। ਉਹ ਸਾਰੀਆਂ ਗੱਲਾਂ ਦੇਖ ਕੇ, ਸਮਝ ਕੇ ਤੇ ਅੱਜ ਜਿਸ ਲੈਵਲ ਤੇ ਆਪਣਾ ਕੰਮ ਹੈਗਾ, ਇਹ ਹੌਲੀ ਹੌਲੀ ਸਿੱਖ ਸਿੱਖ ਕੇ ਆਏ ਹਾਂ। ਤੇ ਜਿਵੇਂ ਆਪਾਂ ਵੀਡੀਓ ਦੀ ਗੱਲ ਕੀਤੀ ਸੀ, ਆਪਾਂ ਵੀਡੀਓ ਸ਼ੂਟ ਕੀਤੀ ਸੀ ਇੱਕ ਭੈਣਾਂ ਦੀ, ਤੇ ਉਹਦੇ ਤੇ ਬੜੇ ਕਮੈਂਟ ਆਏ ਸੀਗੇ ਕਿ ਅਸੀਂ ਕੰਮ ਸ਼ੁਰੂ ਕਰਨਾ ਘਰ ਤੋਂ, ਸਾਨੂੰ ਵੀ ਕੰਮ ਦਿਓ, ਅਸੀਂ ਕਿਵੇਂ ਕੰਮ ਕਰੀਏ, ਹਨਾ। ਦੇਖੋ ਜੀ, ਕਿਸੇ ਨੇ ਕੰਮ ਤੁਹਾਨੂੰ ਦੇਣ ਨਹੀਂ ਆਉਣਾ। ਜੇ ਕੋਈ ਜੇ ਕੋਈ ਤੁਹਾਨੂੰ ਕੰਮ ਦੇਊਗਾ ਤਾਂ ਉਹ ਪਹਿਲਾਂ ਆਪਦਾ ਫਾਇਦਾ ਸੋਚੂਗਾ। ਜੇ ਮੈਂ ਵੀ ਕਹੂੰਗਾ ਵੀ ਤੁਸੀਂ ਇਹ ਕੰਮ ਕਰੋ, ਮੇਰਾ ਕੰਮ ਕਰੋ, ਤਾਂ ਉਹਦੇ 'ਚ ਮੇਰਾ ਫਾਇਦਾ ਹੋਊਗਾ, ਹਨਾ। ਇਹਦੇ ਨਾਲੋਂ ਚੰਗਾ ਹੈਗਾ ਤੁਸੀਂ ਛੋਟਾ ਕੰਮ ਕਰ ਲਓ, ਪਰ ਉਹ ਤੁਹਾਡਾ ਆਪਣਾ ਹੋਵੇ, ਤੁਹਾਡੇ ਆਪਦੀ ਉਹਦੇ ਤੇ ਮੰਨ ਲਓ ਸਰਦਾਰੀ ਹੋਵੇ, ਆਪਦੀ ਮਰਜ਼ੀ ਹੋਵੇ ਵੀ ਅਸੀਂ ਕਿਵੇਂ ਕੰਮ ਸਟਾਰਟ ਕਰਨਾ ਹੈਗਾ। ਸੋ ਇਹ ਗੱਲਾਂ ਨੂੰ ਰੱਖ ਕੇ ਆਪਾਂ ਜੇ ਚੱਲਾਂਗੇ ਤਾਂ ਆਪਾਂ ਨੂੰ ਕਾਮਯਾਬ ਹੋਣ ਤੋਂ ਕੋਈ ਨਹੀਂ ਰੋਕ ਸਕਦਾ। ਬਾਕੀ ਜਿਹੜੀ ਰਹੀ ਗੱਲ, ਅੱਜ ਕੱਲ੍ਹ ਜਿਵੇਂ ਟਰੈਂਡ ਚੱਲਿਆ ਹੈਗਾ ਕਿ ਹਰ ਬੰਦਾ ਇਹ ਸੋਚਦਾ ਵੀ ਯਾਰ ਨੌਕਰੀ ਕਰਨ ਨਾਲੋਂ ਆਪਦਾ ਬਿਜ਼ਨਸ ਖੜ੍ਹਾ ਕਰਨਾ, ਖਾਸ ਕਰਕੇ ਜਿਹੜੀ ਇਹ ਸੋਚ ਹੈਗੀ ਹੈ ਲੋਕਾਂ ਦੇ ਵਿੱਚ, ਇਹ ਕਰੋਨਾ ਤੋਂ ਬਾਅਦ ਆਈ ਹੈਗੀ ਆ ਨਾ। ਆਪਾਂ ਦੇਖਿਆ ਕਿੰਨੀਆਂ ਜਿਹੜੀਆਂ ਜਿਹੜੀਆਂ ਆਪਣਾ ਹੈਗੀਆਂ ਰੇਹੜੀਆਂ ਲੱਗੀਆਂ, ਰੇਹੜੀਆਂ ਕਹਿ ਸਕਦੇ ਹਾਂ, ਸਟਾਲ ਕਹਿ ਸਕਦੇ ਹਾਂ, ਵੱਡੇ ਵੱਡੇ ਸ਼ਹਿਰਾਂ ਦੇ ਵਿੱਚ, ਚੰਡੀਗੜ੍ਹ, ਮੋਹਾਲੀ, ਦਿੱਲੀ, ਗੁੜਗਾਉਂ, ਹੈ ਨਾ, ਕਿੰਨੇ ਲੋਕ ਆ ਜਿਹੜੇ ਇੰਜੀਨੀਅਰ ਲੋਕ ਆ ਜਿਹੜੇ ਉਹ ਫੂਡ ਵਾਲੇ ਬਿਜ਼ਨਸ 'ਚ ਆਏ, ਕਿਉਂਕਿ ਕਰੋਨਾ ਸਮੇਂ ਇਹੀ ਇੱਕੋ ਇੱਕ ਬਿਜ਼ਨਸ ਸੀਗਾ ਜਿਹੜਾ ਡਾਊਨ ਨਹੀਂ ਹੋਇਆ, ਕਿਉਂਕਿ ਖਾਣਾ ਹਰ ਕਿਸੇ ਨੇ ਖਾਣਾ ਸੀਗਾ। ਤੇ ਇਹ ਕੰਮ ਆ ਜਿਹੜਾ ਲੋਕਾਂ ਨੇ ਦੇਖਿਆ ਵੀ ਯਾਰ ਫੂਡ ਦਾ ਕੰਮ ਆ ਜਿਹੜਾ, ਇਹ ਕਦੇ ਵੀ ਜਿਹੜਾ ਸਲੋ ਹੋਣ ਵਾਲਾ ਨਹੀਂ, ਕਦੇ ਵੀ ਫੇਲ ਹੋਣ ਵਾਲਾ ਨਹੀਂ। ਉਸ ਨੂੰ ਦੇਖਦੇ ਹੋਏ ਜਿਹੜੇ ਚੰਗੀ ਨੌਕਰੀਆਂ ਵਾਲੇ ਲੋਕ ਸੀਗੇ, ਉਹ ਵੀ ਫੂਡ ਦੇ ਬਿਜ਼ਨਸ 'ਚ ਆਏ ਹੈਗੇ ਆ। ਤੇ ਹਰ ਬੰਦਾ ਇਹ ਸੋਚਦਾ ਵੀ ਕਿਸੇ ਦੀ ਗੁਲਾਮੀ ਕਰਨ ਨਾਲੋਂ ਮੈਂ ਆਪਣਾ ਕੰਮ ਕਰਨਾ ਉਹ ਚੰਗਾ ਸਮਝਦਾ। ਤੇ ਜਿਨ੍ਹਾਂ ਨੇ ਆਪਣਾ ਕੰਮ ਕਰਨਾ ਹੈਗਾ, ਉਹ ਕਿਵੇਂ ਸ਼ੁਰੂਆਤ ਕਰ ਸਕਦੇ ਆ, ਤੇ ਇਹ ਗੱਲਬਾਤ ਆਪਾਂ ਜਿਹੜੀ ਸ਼ੁਰੂ ਕਰਦੇ ਆ। ਚਲੋ ਜਿੰਨੇ ਭਰਾ ਜੁੜੇ ਆ, ਪੱਚੀ ਜਣੇ ਦੇਖ ਰਹੇ ਆ ਬਈ, ਕਮੈਂਟ ਕਰਿਓ ਕੋਈ ਜਣਾ ਆਵਾਜ਼ ਕਿਵੇਂ ਆ ਰਹੀ ਆ, ਕਿਉਂਕਿ ਇੱਧਰੋਂ ਲਾਈਵ ਦਾ ਪਤਾ ਨਹੀਂ ਲੱਗਦਾ। ਤੁਸੀਂ ਕਮੈਂਟ ਕਰਕੇ ਦੱਸਿਓ ਆਵਾਜ਼ ਠੀਕ ਆ ਰਹੀ ਆ, ਤਾਂ ਆਪਾਂ ਅੱਗੇ ਗੱਲਬਾਤ ਆ ਜਿਹੜੀ ਉਹ ਸ਼ੁਰੂ ਕਰੀਏ। ਹਾਂਜੀ, ਜਿਹੜਾ ਆਪਾਂ ਸ਼ੁਰੂ ਕਰਦੇ ਹਾਂ ਵੀ ਕੋਈ ਵੀ ਤੁਸੀਂ ਬਿਜ਼ਨਸ ਚਲਾਉਣਾ ਹੈਗਾ, ਜਿਹੜੇ ਕਿਸਾਨ ਭਰਾ ਹੈਗੇ ਆ, ਖਾਸ ਕਰਕੇ ਆਪਾਂ ਉਹਨਾਂ ਲਈ ਵੀਡੀਓ ਬਣਾ ਰਹੇ ਹਾਂ। ਜੋ ਵੀ ਕਿਸਾਨ ਭਰਾ ਹੈਗੇ ਆ, ਛੋਟੀ ਖੇਤੀ ਵਾਲੇ ਆ, ਜਾਂ ਕਿਸਾਨ ਭੈਣਾਂ ਹੈਗੀਆਂ ਜਿਹੜੀਆਂ ਘਰੇ ਆਪਦੇ ਕੰਮਕਾਰ ਕਰਕੇ ਉਹਨਾਂ ਕੋਲੇ ਫਰੀ ਸਮਾਂ ਹੁੰਦਾ, ਉਹ ਖੇਤੀ ਦੇ ਨਾਲ ਰਿਲੇਟਡ ਜਿਹੜੇ ਕਿਹੜੇ ਕਿਹੜੇ ਕੰਮ ਜਿਹੜੇ ਉਹ ਕਰ ਸਕਦੀਆਂ, ਜਿਹੜੇ ਆਪਣੇ ਪਿੰਡਾਂ ਦੇ ਵਿੱਚ ਬਹੁਤ ਆਸਾਨੀ ਨਾਲ ਆਪਾਂ ਉਹਨਾਂ ਨੂੰ ਕਾਮਯਾਬ ਕਰ ਸਕਦੇ ਹਾਂ। ਸੋ ਕੋਈ ਵੀ ਕੰਮ ਕਰਨ ਤੋਂ ਪਹਿਲਾਂ ਹਨਾ ਜਿਹੜੀ ਸ਼ੁਰੂਆਤ ਹੁੰਦੀ ਆ ਉਹ ਕਿੱਥੋਂ ਹੁੰਦੀ ਆ ਕਿ ਆਪਾਂ ਜਦੋਂ ਵੀ ਕੋਈ ਦਿਮਾਗ ਦੇ ਵਿੱਚ ਆਪਣੇ ਆਈਡੀਆ ਆਉਂਦਾ, ਕਿਸੇ ਤੋਂ ਆਪਾਂ ਦੇਖ ਕੇ ਸਿੱਖਦੇ ਹਾਂ ਜਾਂ ਆਪਾਂ ਨੂੰ ਕੋਈ ਕਹਿੰਦਾ ਹੈਗਾ, ਕਿਸੇ ਦੇ ਕਹਿਣ ਤੇ ਕਰਦੇ ਹਾਂ, ਤਾਂ ਆਪਣਾ ਇਰਾਦਾ ਬਣਦਾ ਹੈਗਾ ਹਨਾ। ਇਰਾਦਾ ਬਣਾਉਣਾ ਸਭ ਤੋਂ ਪਹਿਲਾ ਕੰਮ ਹੈਗਾ ਵੀ ਆਪਾਂ ਆਹ ਕੰਮ ਕਰਨਾ ਹੈਗਾ। ਤੇ ਜੇ ਆਪਾਂ ਕਿਤੋਂ ਦੇਖ ਕੇ ਸਿੱਖਦੇ ਹਾਂ, ਕਿਸੇ ਵੀਡੀਓ ਤੋਂ ਜਾਂ ਕਿਸੇ ਦੇ ਕਹਿਣ ਤੇ, ਜਿਵੇਂ ਵੀ ਹਨਾ ਆਪਣੇ ਦਿਮਾਗ ਦੇ ਵਿੱਚ ਇਹ ਆਈਡੀਆ ਆਉਂਦਾ, ਆਪਾਂ ਸੋਚਦੇ ਹਾਂ, ਆਪਣੇ ਮਨ 'ਚ ਵਿਚਾਰ ਆਉਂਦਾ, ਤਾਂ ਸਭ ਤੋਂ ਪਹਿਲਾਂ ਦੇਖੋ ਇਰਾਦਾ ਬਣਾਓ ਆਪਦਾ, ਉਸ ਕੰਮ ਨੂੰ ਕਰਨ ਦੇ ਲਈ ਪ੍ਰਿਪੇਅਰ ਹੋਵੋ। ਇਹ ਨੀ ਗਾ ਵੀ ਤੁਸੀਂ ਅੱਜ ਸੋਚ ਲਿਆ ਕੰਮ ਕਰਨ ਦੇ ਬਾਰੇ, ਹੋਰ ਥੋੜ੍ਹੇ ਸਮੇਂ ਬਾਅਦ ਤੁਸੀਂ ਸੋਚੋ ਯਾਰ ਇਹ ਕੰਮ ਦਾ ਫੇਲ ਆਏ, ਕੁਛ ਨਹੀਂ ਹਨਾ, ਨਹੀਂ ਕਰ ਸਕਦੇ ਆਪਾਂ। ਹਰ ਬੰਦਾ ਕੰਮ ਕਰ ਸਕਦਾ, ਕੋਈ ਦਿੱਕਤ ਨਹੀਂ ਹੁੰਦੀ, ਹੌਲੀ ਹੌਲੀ ਸੈਟਿੰਗ ਹੁੰਦੀ ਆ। ਨਵੇਂ ਕੰਮ ਦੇ ਵਿੱਚ ਆਪਾਂ ਜਦੋਂ ਆਉਣੇ ਆ, ਉਹਦੇ ਅਨੁਸਾਰ ਢਲਣਾ ਥੋੜ੍ਹਾ ਜਿਹਾ ਔਖਾ ਹੁੰਦਾ। ਸੋ ਕੰਮ ਆਪਾਂ ਸਾਰੇ ਕਰ ਸਕਦੇ ਹਾਂ, ਕੋਈ ਦਿੱਕਤ ਨਹੀਂ ਆ। ਤੇ ਆਪਾਂ ਇਰਾਦਾ ਬਣਾਉਣਾ ਹੈਗਾ ਪਹਿਲਾਂ ਵੀ ਜਿਵੇਂ ਕਿਸੇ ਭੈਣ ਨੇ ਕੰਮ ਕਰਨਾ ਆਪਣੇ ਘਰ ਤੋਂ, ਉਹਨੂੰ ਪਹਿਲਾਂ ਦੇਖਣਾ ਪਊਗਾ ਵੀ ਆਪਾਂ ਨੂੰ ਕੀ ਕੀ ਪਰੇਸ਼ਾਨੀਆਂ ਆ ਸਕਦੀਆਂ ਜਦੋਂ ਆਪਾਂ ਕੰਮ ਕਰਾਂਗੇ, ਆਪਣੇ ਬਾਰੇ ਜਿਹੜੇ ਲੋਕ ਵੀ ਕੁਛ ਬੋਲਣਗੇ, ਪਰਿਵਾਰ ਦੇ ਵਿੱਚੋਂ ਵੀ ਕੋਈ ਵਿਰੋਧ ਹੋ ਸਕਦਾ ਹਨਾ, ਜਾਂ ਆਪਣਾ ਸ਼ੁਰੂਆਤ ਦੇ ਵਿੱਚ ਹੋ ਸਕਦਾ ਕੋਈ ਸਮਾਨ ਨਾ ਵਿਕੇ, ਖਰਾਬ ਵੀ ਹੋ ਸਕਦਾ ਸਮਾਨ, ਪੈਸੇ ਇਨਵੈਸਟ ਕਰਕੇ ਆਪਾਂ ਨੂੰ ਘਾਟਾ ਵੀ ਪੈ ਸਕਦਾ। ਇਹ ਸਾਰੀਆਂ ਗੱਲਾਂ ਪਹਿਲਾਂ ਮਾਈਂਡ ਦੇ ਵਿੱਚ ਲੈ ਕੇ ਚੱਲੋ ਵੀ ਜੇ ਲੋਕ ਹੱਸਣਗੇ ਤਾਂ ਆਪਾਂ ਉਹਨਾਂ ਦੀ ਪਰਵਾਹ ਨਹੀਂ ਕਰਨੀ। ਪਰਿਵਾਰ ਦੇ ਵਿੱਚ ਜੇ ਵਿਰੋਧ ਹੋਣ ਦੇ ਚਾਂਸ ਆ ਤਾਂ ਤੁਸੀਂ ਪਹਿਲਾਂ ਹੀ ਆਪਦੀ ਫੈਮਿਲੀ ਨਾਲ ਗੱਲਬਾਤ ਕਰੋ ਕਿ ਮੈਂ ਆਹ ਕੰਮ ਸ਼ੁਰੂ ਕਰਨਾ, ਇਹਦੇ ਲਈ ਮੈਨੂੰ ਇੱਥੋਂ ਸਮਾਨ ਲੈਣਾ ਪਊ, ਇੱਥੇ ਮੈਨੂੰ ਵੇਚਣ ਜਾਣਾ ਪਊਗਾ ਤੇ ਕੋਈ ਵੇਚਣ ਖਰੀਦਣ ਵਾਲਾ ਘਰੇ ਵੀ ਆਊਗਾ ਹਨਾ। ਇਹ ਸਾਰੀਆਂ ਗੱਲਾਂ ਨੂੰ ਪਹਿਲਾਂ ਆਪਾਂ ਲੈ ਕੇ ਚੱਲਣਾ ਹੈਗਾ। ਤੇ ਉਸ ਤੋਂ ਬਾਅਦ ਜਿਹੜਾ ਆਪਾਂ ਗੱਲ ਕੀਤਾ ਹੈਗਾ ਵੀ ਜਿਹੜੀ ਮਾਰਕੀਟ ਹੈਗੀ ਉਹ ਹੌਲੀ ਹੌਲੀ ਡਿਵੈਲਪ ਹੁੰਦੀ ਆ, ਹੌਲੀ ਹੌਲੀ ਆਪਣਾ ਹੀ ਪ੍ਰੋਡਕਟ ਬਾਰੇ ਲੋਕਾਂ ਨੂੰ ਪਤਾ ਲੱਗਦਾ। ਇਹ ਨਹੀਂ ਸੋਚਣਾ ਵੀ ਜੇ ਅੱਜ ਆਪਾਂ ਦਸ ਹਜ਼ਾਰ ਰੁਪਇਆ ਇਨਵੈਸਟ ਕੀਤਾ ਤੇ ਇੱਕ ਮਹੀਨਾ ਹੋ ਗਿਆ ਆਪਾਂ ਨੂੰ ਤਾਂ ਕੋਈ ਕਮਾਈ ਨਹੀਂ ਹੋਈ। ਹੌਲੀ ਹੌਲੀ ਕਮਾਈ ਹੁੰਦੀ ਆ ਹਨਾ, ਸਮਾਂ ਲੱਗਦਾ ਹੈਗਾ ਕੋਈ ਵੀ ਬਿਜ਼ਨਸ ਕਰਨ ਤੇ। ਵੱਡੇ ਵੱਡੇ ਬਿਜ਼ਨਸਮੈਨ ਆ, ਕਰੋੜਾਂ ਰੁਪਇਆ ਇਨਵੈਸਟ ਕਰਦੇ ਆ, ਇਹ ਨਹੀਂ ਹੁੰਦਾ ਵੀ ਉਹਨਾਂ ਦਾ ਹਫ਼ਤੇ ਦਸ ਦਿਨਾਂ ਦੇ ਵਿੱਚ ਹੀ ਉਹ ਪੈਸਾ ਜਿਹੜਾ ਵਾਪਸ ਆ ਜਾਂਦਾ, ਸਮਾਂ ਲੱਗਦਾ ਹੈਗਾ ਸਬਰ ਦੇ ਨਾਲ।
ਸੋ ਇਹ ਚੀਜ਼ਾਂ ਨੂੰ ਦੇਖ ਕੇ ਚੱਲੋ। ਦੂਸਰੀ ਗੱਲ ਆ, ਜਿਹੜਾ ਕਈ ਵਾਰੀ ਕੋਈ ਪ੍ਰੋਡਕਟ ਬਣਾਉਂਦੇ ਉਹਦੇ ਖਰਾਬ ਹੋਣ ਦੇ ਚਾਂਸ ਵੀ ਹੁੰਦੇ ਆ, ਹੋ ਸਕਦਾ ਲੋਕਾਂ ਨੂੰ ਪਸੰਦ ਨਾ ਆਵੇ, ਤਾਂ ਤੁਹਾਡੇ ਉਹ ਜਿਹੜਾ ਮਾਇੰਡ ਦੇ ਵਿੱਚ ਉਹ ਸਾਰੀਆਂ ਗੱਲਾਂ ਦੇ ਲਈ ਤੁਸੀਂ ਤਿਆਰ ਹੋਣੇ ਚਾਹੀਦੇ ਹੋ। ਪਹਿਲਾਂ ਪ੍ਰੋਡਕਟ ਆਪਦਾ ਇੰਨਾ ਵਧੀਆ ਤਿਆਰ ਕਰੋ, ਉਹਦੀਆਂ ਪੂਰੀਆਂ ਤੁਹਾਨੂੰ ਪਤਾ ਹੋਵੇ ਉਹਨੂੰ ਕਿਵੇਂ ਪ੍ਰੀਜ਼ਰਵ ਕਰਨਾ, ਕਿਸ ਤਰ੍ਹਾਂ ਪੈਕਿੰਗ ਕਰਨੀ ਆ, ਤਾਂ ਕਿ ਖਰਾਬ ਨਾ ਹੋਵੇ, ਤੁਹਾਨੂੰ ਕੋਈ ਲੋਸ ਨਾ ਹੋਵੇ। ਫਿਰ ਆਪਾਂ ਜਿਹੜਾ ਕਸਟਮਰ ਆਪਣਾ ਉਹਨੂੰ ਸੈਟਿਸਫਾਈ ਕਿਵੇਂ ਕਰਨਾ, ਇਹ ਸਾਰੀਆਂ ਗੱਲਾਂ ਹੈਗੀਆਂ। ਇਹ ਜਿਹੜਾ ਇਰਾਦਾ ਹੁੰਦਾ ਹੈ ਨਾ, ਇਰਾਦਾ ਪਹਿਲਾਂ ਆਪਾਂ ਬਣਾ ਲਓ ਵੀ ਆਪਾਂ ਇਹ ਕੰਮ ਸਟਾਰਟ ਕਰਨਾ। ਫਿਰ ਜਦੋਂ ਆਪਾਂ ਕੰਮ ਸਟਾਰਟ ਕਰਨਾ ਹੈਗਾ ਤਾਂ ਉਹਦੀ ਜਿਹੜੀ ਟ੍ਰੇਨਿੰਗ ਹੁੰਦੀ ਆ ਹੈ ਨਾ, ਕਿਤੋਂ ਵੀ ਆਪਾਂ ਸਿੱਖਦੇ ਹਾਂ, ਤੁਹਾਡੇ ਨੇੜੇ ਕੋਈ ਇੰਸਟੀਚਿਊਟ ਆ, ਕੋਈ ਸਿਖਲਾਈ ਸੈਂਟਰ ਹੈਗਾ ਜਾਂ ਕੋਈ ਐਕਸਪਰਟ ਬੰਦਾ ਹੈਗਾ, ਉਹਨੂੰ ਤੁਸੀਂ ਮੰਨ ਲਓ ਐਜ ਏ ਟ੍ਰੇਨਰ ਸਿੱਖ ਸਕਦੇ ਹੋ ਉਹਦੇ ਤੋਂ, ਕੋਈ YouTube ਤੋਂ ਦੇਖ ਕੇ ਸਿੱਖ ਸਕਦੇ ਹੋ ਨਾ। ਸਿੱਖੋ ਪਹਿਲਾਂ, ਟ੍ਰੇਨਿੰਗ ਕਰੋ, ਇੱਕ ਜਗ੍ਹਾ ਤੋਂ ਟ੍ਰੇਨਿੰਗ ਕਰ ਲਈ, ਫਿਰ ਉਸ ਕੰਮ ਦੀ ਸਟੱਡੀ ਕਰੋ। ਮੰਨ ਲਓ ਤੁਸੀਂ ਕੋਈ ਮਿਰਚ ਮਸਾਲੇ ਦਾ ਕੰਮ ਕਰਨਾ, ਅਚਾਰ ਦਾ ਕੰਮ ਕਰਨਾ ਜਾਂ ਕੋਈ ਮਠਿਆਈ ਦਾ ਕੰਮ ਕਰਨਾ ਹੈ ਨਾ, ਉਸ ਕੰਮ ਕਰਨ ਵਾਲੇ ਬੰਦਿਆਂ ਨੂੰ ਮਿਲੋ ਹੈ ਨਾ, ਵੀ ਕਿੱਥੇ ਕਿੱਥੇ ਉਹ ਕੰਮ ਕਰ ਰਹੇ ਆ, ਕਿਵੇਂ ਦੀ ਉਹਨਾਂ ਦੀ ਮਾਰਕੀਟ ਹੈਗੀ, ਉਹਨਾਂ ਨਾਲ ਗੱਲਬਾਤ ਕਰੋ। ਇਹ ਇਹ ਗੱਲਾਂ ਜ਼ਰੂਰੀ ਹੁੰਦੀਆਂ ਹੈ ਨਾ, ਜਿਹੜੀ ਸਟੱਡੀ ਕਰਨੀ ਆ ਕਿਸੇ ਵੀ ਕੰਮ ਦੀ, ਜਿਹੜਾ ਉਹਦੀ ਮਾਰਕੀਟ ਦੇਖਣੀ ਆ। ਫਿਰ ਉਸ ਤੋਂ ਬਾਅਦ ਜਦੋਂ ਟ੍ਰੇਨਿੰਗ ਤੁਸੀਂ ਲੈ ਲਈ, ਇਰਾਦਾ ਵੀ ਤੁਹਾਡਾ ਬਣ ਗਿਆ, ਫਿਰ ਕੰਮ ਦੀ ਕਰੋ ਪਲੈਨਿੰਗ। ਕਾਫੀ ਕੁਝ ਜਿਹੜਾ ਤੁਹਾਨੂੰ ਟ੍ਰੇਨਿੰਗ ਦੇ ਵਿੱਚ ਹੀ ਸਿੱਖਣ ਨੂੰ ਮਿਲੂਗਾ ਅਤੇ ਉਸ ਤੋਂ ਬਾਅਦ ਤੁਹਾਡੀ ਪਲੈਨਿੰਗ ਹੋਊਗੀ। ਜਿਹੜੀ ਟ੍ਰੇਨਿੰਗ ਹੈਗੀ ਆ ਉਹ ਆਪਾਂ ਕਿੱਥੋਂ ਕਿੱਥੋਂ ਲੈ ਸਕਦੇ ਹਾਂ, ਇਹ ਮੈਂ ਤੁਹਾਨੂੰ ਦੱਸਦਾ ਹੈਗਾ। ਜਿਹੜੇ ਆਪਣੇ ਪੰਜਾਬ ਦੇ ਲੋਕ ਹੈਗੇ ਆ, ਕਿਸਾਨ ਭਰਾ, ਕਿਸਾਨ ਭੈਣਾਂ ਜਾਂ ਮਜ਼ਦੂਰ ਭਰਾ, ਮਜ਼ਦੂਰ ਭੈਣਾਂ ਹੈ ਨਾ, ਜਿਹੜੇ ਆਪਣੇ ਪਿੰਡਾਂ ਦੇ ਵਿੱਚ ਰਹਿੰਦੇ ਹੈਗੇ ਆ, ਪਿੰਡਾਂ ਦੇ ਵਿੱਚ ਆਪਣੇ ਖੇਤੀ ਨਾਲ ਸੰਬੰਧਿਤ ਬਹੁਤ ਕੰਮ ਹੁੰਦੇ ਆ, ਬਹੁਤ ਕਿੱਤੇ ਹੈਗੇ ਜਿਹੜੇ ਆਪਾਂ ਕਰ ਸਕਦੇ ਹਾਂ। ਸੋ ਕਿਸਾਨਾਂ ਨੂੰ ਟ੍ਰੇਨਿੰਗ ਦੇਣ ਦੇ ਲਈ ਹਰ ਜ਼ਿਲ੍ਹੇ ਦੇ ਵਿੱਚ ਪੰਜਾਬ ਦੇ ਵਿੱਚ ਇੱਕ ਕ੍ਰਿਸ਼ੀ ਵਿਗਿਆਨ ਕੇਂਦਰ ਹੁੰਦਾ, ਜਿਸ ਨੂੰ ਜਿਹੜਾ ਹੈਗਾ ਪੀ ਏ ਯੂ ਲੁਧਿਆਣਾ ਹੈ, ਜੋ ਆਪਣੀ ਲੁਧਿਆਣਾ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ, ਉਸ ਵੱਲੋਂ ਇਹ ਸੈਂਟਰ ਆ ਜਿਹੜੇ ਉਹ ਆਈ ਸੀ ਏ ਆਰ ਦੇ ਨਾਲ ਮਿਲ ਕੇ ਚਲਾਏ ਜਾਂਦੇ ਆ, ਜਿੱਥੇ ਕਿ ਕਿਸਾਨ ਭਰਾਵਾਂ ਨੂੰ ਫ੍ਰੀ ਆਫ ਕੋਸਟ ਆ ਜਿਹੜੀ ਉਹ ਟ੍ਰੇਨਿੰਗ ਦਿੱਤੀ ਜਾਂਦੀ ਆ। ਥੋੜ੍ਹੀ ਬਹੁਤ ਜਿਹੜੀ ਕੋਈ ਸੌ ਪੰਜਾਹ ਫੀਸ ਹੁੰਦੀ ਆ, ਕਿਸਾਨ ਭੈਣਾਂ ਨੂੰ ਬਿਲਕੁਲ ਫ੍ਰੀ ਹੁੰਦੀ ਆ। ਉਹਦੇ ਵਿੱਚ ਕੀ ਹੈਗਾ, ਤੁਹਾਨੂੰ ਫਸਲਾਂ ਬਾਰੇ ਵੱਖ-ਵੱਖ ਤਰ੍ਹਾਂ ਦੀ ਟ੍ਰੇਨਿੰਗ ਹੈਗੀ ਆ, ਬੀਜ ਉਤਪਾਦਨ ਕਿਵੇਂ ਕਰਨਾ, ਪਨੀਰੀਆਂ ਤਿਆਰ ਕਰਨੀਆਂ, ਨਰਸਰੀ ਦੀ ਟ੍ਰੇਨਿੰਗ ਹੋ ਗਈ। ਕਿਸਾਨ ਭੈਣਾਂ ਲਈ ਬਹੁਤ ਟ੍ਰੇਨਿੰਗਾਂ ਹੁੰਦੀਆਂ ਹੋਮ ਸਾਇੰਸ ਦੇ ਵਿੱਚ, ਅਚਾਰ, ਮੁਰੱਬੇ, ਚਟਨੀਆਂ ਤਿਆਰ ਕਰਨ ਬਾਰੇ, ਸ਼ਰਬਤ, ਸਕੈਸ਼, ਜੂਸ ਤਿਆਰ ਕਰਨ ਬਾਰੇ ਹੈ ਨਾ।
ਦੁੱਧ ਦੀ ਪ੍ਰੋਸੈਸਿੰਗ ਕਿਵੇਂ ਕਰਨੀ ਆ, ਬੇਕਰੀ ਪ੍ਰੋਡਕਟ ਹੋ ਗਏ, ਜਾਂ ਜਿਵੇਂ ਜਿਹੜੀਆਂ ਭੈਣਾਂ ਸਿਲਾਈ ਕਢਾਈ ਦਾ, ਪੇਂਟਿੰਗ ਦਾ ਕੰਮ ਕਰਦੀਆਂ, ਚੁੰਨੀਆਂ ਰੰਗਣ ਦਾ ਕੰਮ ਕਰਦੀਆਂ, ਇਹ ਸਾਰੇ ਜਿਹੜੇ ਕਿੱਤੇ ਹੈਗੇ ਇਹਨਾਂ ਦੀ ਟ੍ਰੇਨਿੰਗ ਜਿਹੜੀ ਉਹਨਾਂ ਕੇ ਵੀ ਕੇ ਸੈਂਟਰਾਂ ਦੇ ਵਿੱਚ ਦਿੱਤੀ ਜਾਂਦੀ ਹੈ, ਜਿਹਨੂੰ ਕਹਿੰਦੇ ਨੇ ਕ੍ਰਿਸ਼ੀ ਵਿਗਿਆਨ ਕੇਂਦਰ। ਆਪਣੇ ਨੇੜੇ ਬਠਿੰਡੇ ਡੱਬਵਾਲੀ ਰੋਡ 'ਤੇ ਆ, ਮੁਕਤਸਰ ਪਿੰਡ ਗੋਨਿਆਣੇ ਹੈਗਾ, ਅਤੇ ਹੋਰ ਵੀ ਸਾਰੀ ਜਗ੍ਹਾ ਮੋਗਾ, ਮਾਨਸਾ ਅਤੇ ਲੁਧਿਆਣਾ, ਸਾਰੇ ਜ਼ਿਲ੍ਹਿਆਂ ਦੇ ਵਿੱਚ ਇਹ ਸੈਂਟਰ ਬਣੇ ਹੋਏ ਆ। ਆਪਣੇ ਏਰੀਏ ਦੇ ਨੇੜੇ ਦੇ ਤੁਸੀਂ ਕੇ ਵੀ ਕੇ ਦਾ ਪਤਾ ਕਰੋ ਅਤੇ ਉੱਥੇ ਜਿਹੜੇ ਐਕਸਪਰਟ ਹੈਗੇ ਆ, ਜਿਹੜੇ ਟ੍ਰੇਨਰ ਹੈਗੇ ਆ, ਉਹਨਾਂ ਨੂੰ ਮਿਲੋ, ਹੈ ਨਾ, ਪ੍ਰੋਫੈਸਰ ਹੁੰਦੇ ਨੇ, ਉਹਨਾਂ ਨਾਲ ਗੱਲਬਾਤ ਕਰੋ ਕਿ ਅਸੀਂ ਜਿਹੜੀ ਇਹ ਕੰਮ ਦੀ ਟ੍ਰੇਨਿੰਗ ਲੈਣੀ ਹੈਗੀ ਆ। ਟ੍ਰੇਨਿੰਗ ਤੋਂ ਬਾਅਦ ਆਪਾਂ ਜਿਹੜਾ ਕੁਛ ਉੱਥੋਂ ਸਿੱਖਣ ਨੂੰ ਮਿਲੂਗਾ, ਉਹਦੀ ਆਪਾਂ ਫਿਰ ਪਲੈਨਿੰਗ ਕਰਨੀ ਆ ਕਿ ਅਸੀਂ ਇੰਨੇ ਪੈਸੇ ਲਾ ਕੇ ਜਿਹੜਾ ਕੰਮ ਆ ਸ਼ੁਰੂ ਕਰਨਾ ਅਤੇ ਇਹਦੀ ਕਿਵੇਂ ਤਿਆਰੀ ਹੋਊਗੀ, ਕਿੱਥੋਂ ਪੈਕਿੰਗ ਮਟੀਰੀਅਲ ਲੈਣਾ, ਲੇਬਲਿੰਗ ਕਿਵੇਂ ਕਰਨੀ ਆ ਅਤੇ ਉਹਦਾ ਜਿਹੜਾ ਹੈਗਾ ਮਾਰਕੀਟਿੰਗ ਕਿਵੇਂ ਕਰਨੀ ਆ, ਕਿਸ ਏਰੀਏ ਨੂੰ ਕਿਸ ਤਰ੍ਹਾਂ ਦੇ ਲੋਕਾਂ ਨੂੰ ਆਪਾਂ ਟਾਰਗੇਟ ਕਰਨਾ, ਇਹ ਸਾਰੀ ਜਿਹੜਾ ਪਲੈਨਿੰਗ ਦਾ ਹਿੱਸਾ ਆ ਜਾਂਦਾ ਹੈਗਾ। ਅਤੇ ਜਦੋਂ ਵੀ ਆਪਾਂ ਪਲੈਨਿੰਗ ਕਰਨੀ ਹੈਗੀ ਆ ਤਾਂ ਜਿਹੜਾ ਆਪਾਂ ਪ੍ਰੋਡਕਟ ਤਿਆਰ ਕਰਨਾ, ਪੈਕਿੰਗ ਕਰਨੀ ਆ, ਤਾਂ ਤੁਹਾਡਾ ਜਿਹੜਾ ਗਰੁੱਪ ਹੋਊਗਾ, ਟ੍ਰੇਨਿੰਗ ਹੋਊਗੀ, ਤੁਸੀਂ ਉਹਦਾ ਇੱਕ ਆਪਦਾ ਬ੍ਰੈਂਡ ਨੇਮ ਰੱਖਣਾ, ਚਾਹੇ ਤੁਸੀਂ ਇਕੱਲੇ ਕੰਮ ਕਰਦੇ ਹੋ, ਚਾਹੇ ਐਜ ਏ ਗਰੁੱਪ ਦੇ ਤੌਰ 'ਤੇ ਕੰਮ ਕਰਦੇ ਹੋ, ਤਾਂ ਉਹਦਾ ਤੁਹਾਨੂੰ ਬ੍ਰੈਂਡ ਨੇਮ ਰੱਖਣਾ ਪਊਗਾ। ਉਸ ਤੋਂ ਬਾਅਦ ਜਿਹੜਾ ਹੈਗਾ ਤੁਸੀਂ ਜਿਹੜਾ ਉਹਦਾ F S S I ਦਾ ਜਿਹੜਾ ਲਾਇਸੈਂਸ ਹੈਗਾ, ਜਿਹੜਾ ਰਜਿਸਟ੍ਰੇਸ਼ਨ ਹੈਗੀ ਆ, ਉਹ ਜ਼ਰੂਰ ਕਰਵਾਉਣੀ ਹੈਗੀ ਆ ਜੇ ਤੁਸੀਂ ਫੂਡ ਰਿਲੇਟਡ ਕੰਮ ਕਰ ਰਹੇ ਹੋ। ਅਤੇ ਫਿਰ ਜਿਹੜਾ ਹੈਗਾ ਤੁਸੀਂ ਇਹ ਕੰਮ ਦੀ ਸ਼ੁਰੂਆਤ ਕਰਨੀ ਆ, ਵਧੀਆ ਕੁਆਲਿਟੀ ਦੀ ਚੀਜ਼ ਬਣਾਓ, ਵਧੀਆ ਲੋਕਾਂ ਤੱਕ ਲੈ ਕੇ ਜਾਓ ਉਸਨੂੰ। ਜਿੱਥੇ ਤੁਹਾਡੇ ਨੇੜੇ ਕਿਤੇ ਐਗਜੀਬਿਸ਼ਨ ਲੱਗਦੀ ਹੈਗੀ ਆ, ਕੋਈ ਵੱਡਾ ਪ੍ਰੋਗਰਾਮ ਹੁੰਦਾ, ਕੋਈ ਮੇਲਾ ਹੁੰਦਾ, ਉੱਥੇ ਚਲੇ ਜਾਓ, ਕਿਸਾਨ ਮੇਲਿਆਂ 'ਤੇ ਜਾਓ, ਹੈ ਨਾ, ਆਪਣੇ ਸ਼ਹਿਰਾਂ ਦੇ ਵਿੱਚ ਨੇੜੇ ਤੇੜੇ ਮਾਰਕੀਟ ਲੱਭੋ। ਅਤੇ ਜਿਹੜੀ ਸ਼ੁਰੂਆਤ ਹੈਗੀ ਆ ਇਸ ਤਰ੍ਹਾਂ ਤੁਸੀਂ ਕਰ ਸਕਦੇ ਹੋ। ਆਪਦੇ ਘਰ ਤੋਂ ਸਮਾਨ ਤਿਆਰ ਕਰੋ, ਪੈਕਿੰਗ ਕਰੋ। ਜਿਹੜੀ ਪੈਕਿੰਗ ਹੈਗੀ ਉਹ ਆਪਣੀ ਵਧੀਆ ਹੋਣੀ ਚਾਹੀਦੀ ਆ, ਅਟਰੈਕਟਿਵ ਹੋਣੀ ਚਾਹੀਦੀ ਆ। ਜਿਹੜਾ ਆਪਾਂ ਉਹਦਾ ਮਟੀਰੀਅਲ ਯੂਜ ਕਰਨਾ ਪਲਾਸਟਿਕ ਦਾ ਜਾਂ ਕੱਚ ਦਾ ਨਾ, ਉਹ ਤੁਹਾਡਾ ਫੂਡ ਗ੍ਰੇਡ ਹੋਣਾ ਚਾਹੀਦਾ। ਅਤੇ ਸ਼ੁਰੂਆਤ ਹੋ ਜਾਂਦੀ ਹੈ। ਫਿਰ ਸਭ ਤੋਂ ਵੱਡੀ ਜਿਹੜੀ ਗੱਲ ਹੁੰਦੀ ਹੈ ਮਾਰਕੀਟਿੰਗ ਦੀ, ਮਾਰਕੀਟਿੰਗ ਦਾ ਇਹਦੇ 'ਚ ਬੜਾ ਰੋਲ ਹੈਗਾ। ਜੇ ਤੁਸੀਂ ਵਧੀਆ ਮਾਰਕੀਟਿੰਗ ਕਰ ਸਕਦੇ ਹੋ ਤਾਂ ਤੁਹਾਡਾ ਜਿਹੜਾ ਪ੍ਰੋਡਕਟ ਆ ਉਹ ਛੇਤੀ ਜਿਹੜਾ ਲੋਕਾਂ ਤੱਕ ਜਿਹੜਾ ਚਲਾ ਜਾਊਗਾ, ਤੁਸੀਂ ਛੇਤੀ ਜਿਹੜਾ ਸਟੈਬਲਿਸ਼ ਹੋ ਜਾਓਗੇ, ਹੈ ਨਾ। ਬਹੁਤ ਹੀ ਸੌਖੇ ਘੱਟ ਸਮੇਂ ਦੇ ਵਿੱਚ ਤੁਸੀਂ ਜਿਹੜਾ ਆਪਣਾ ਨਾਮ ਬਣਾ ਲਓਗੇ ਅਤੇ ਸਾਰਾ ਮਾਰਕੀਟਿੰਗ 'ਤੇ ਡਿਪੈਂਡ ਹੈਗਾ। ਜਿਵੇਂ ਤੁਸੀਂ ਟ੍ਰੇਨਿੰਗ ਵੀ ਕਰ ਲੈਂਦੇ ਹੋ, ਪ੍ਰੈਕਟੀਕਲ ਟ੍ਰੇਨਿੰਗ ਹੋ ਜਾਂਦੀ ਆ, ਫਿਰ YouTube ਤੋਂ ਦੇਖੋ, ਬਹੁਤ ਕੁਛ ਹੈਗਾ ਸਿੱਖਣ ਨੂੰ YouTube 'ਤੇ। ਅਤੇ ਇਹ ਚੀਜ਼ਾਂ ਹੈਗੀਆਂ ਜਿਹੜੀਆਂ ਜ਼ਰੂਰੀ ਨੇ, ਮਾਰਕੀਟਿੰਗ ਦੀ ਜਿਹੜੀ ਪੂਰੀ ਤੁਹਾਨੂੰ ਸਮਝ ਹੋਣੀ ਚਾਹੀਦੀ ਆ।
ਸੋ ਇਹ ਜ਼ਰੂਰੀ ਗੱਲਾਂ ਹੈਗੀਆਂ ਹਨਾ, ਕੋਈ ਵੀ ਤੁਸੀਂ ਗਰੁੱਪ ਚਲਾਉਣੇ ਹੋ ਤਾਂ ਜਦੋਂ ਤੁਸੀਂ ਮਾਰਕੀਟਿੰਗ ਕਰਨੀ ਹੈ ਤਾਂ ਅੱਜ ਕੱਲ੍ਹ ਜਿਵੇਂ ਸੋਸ਼ਲ ਮੀਡੀਆ ਦਾ ਸਮਾਂ ਹੈਗਾ, ਸੋਸ਼ਲ ਮੀਡੀਆ ਦੇ ਜ਼ਮਾਨੇ ਦੇ ਵਿੱਚ ਤੁਸੀਂ ਆਪਣਾ ਕੋਈ ਵੀ ਜਿਹੜਾ ਸੋਸ਼ਲ ਐਪ 'ਤੇ ਅਕਾਊਂਟ ਬਣਾਓ, ਫੇਸਬੁੱਕ, ਇੰਸਟਾ, WhatsApp ਜੋ ਵੀ ਤੁਸੀਂ ਚਲਾਉਂਦੇ ਹੋ, ਉੱਥੇ ਆਪਦੇ ਪ੍ਰੋਡਕਟ ਜਿਹੜਾ ਸ਼ੋਅ ਕਰੋ ਲੋਕਾਂ ਨੂੰ ਹਨਾ। ਔਨਲਾਈਨ ਆਰਡਰ ਚੱਕੋ, ਜਿਹੜਾ ਔਨਲਾਈਨ ਡਿਲੀਵਰੀ ਕਰੋ ਹਨਾ। ਵਧੀਆ ਪ੍ਰੋਡਕਟ ਸ਼ੁਰੂਆਤ ਦੇ ਵਿੱਚ ਜਿਹੜੇ ਜ਼ਿਆਦਾ ਰੇਟ ਨਾ ਰੱਖੋ, ਜਿਹੜੇ ਤੁਹਾਡੇ ਰੇਟ ਹੈਗੇ ਆ ਉਹ ਪ੍ਰੋਡਕਟ ਦੀ ਕੁਆਲਿਟੀ ਦੇ ਹਿਸਾਬ ਨਾਲ ਹੋਣੇ ਚਾਹੀਦੇ ਆ। ਮਾਰਕੀਟ ਜਿਹੜੀ ਮਾਰਕੀਟ ਆਪਣੀ ਉਹਦੇ ਥੋੜ੍ਹਾ ਬਹੁਤ ਨੇੜੇ ਤੇੜੇ ਹੋਣੇ ਚਾਹੀਦੇ। ਇਹ ਨਹੀਂ ਵੀ ਜੇ ਮਾਰਕੀਟ 'ਚ ਇੱਕ ਚੀਜ਼ ਸੌ ਰੁਪਏ ਦੀ ਮਿਲ ਰਹੀ ਆ ਤਾਂ ਉਹਨੂੰ ਤੁਸੀਂ ਜਿਹੜਾ ਛੇ ਸੱਤ ਸੌ ਅੱਠ ਸੌ ਦੀ ਸੇਲ ਕਰ ਰਹੇ ਹੋ। ਸੌ ਵਾਲੀ ਚੀਜ਼ ਤੁਸੀਂ ਡੇਢ ਦੋ ਸੌ ਦੀ ਕਰ ਸਕਦੇ ਹੋ, ਲੋਕ ਤੁਹਾਡੇ ਤੋਂ ਖੁਸ਼ ਹੋ ਕੇ ਲੈਣਗੇ ਕਿ ਇਹਨਾਂ ਦੀ ਵਧੀਆ ਕੁਆਲਿਟੀ ਹੋਊਗੀ। ਇਹ ਨਹੀਂ ਵੀ ਉਹਦਾ ਦੁੱਗਣਾ ਤਿੱਗਣਾ ਰੇਟ ਹੋਵੇ। ਸੋ ਇਹ ਗੱਲਾਂ ਜ਼ਰੂਰੀ ਨੇ। ਬਾਕੀ ਬਾਈ ਕਮੈਂਟ ਕਰਿਓ ਹਨਾ, ਕਿਵੇਂ ਦੀਆਂ ਲੱਗੀਆਂ ਗੱਲਾਂ ਬਾਤਾਂ, ਜੋ ਤੁਹਾਡਾ ਕੋਈ ਸਵਾਲ ਹੈਗਾ ਉਹ ਕਰ ਸਕਦੇ ਹੋ। ਮੈਨੂੰ ਨਹੀਂ ਪਤਾ ਵੀ ਕਮੈਂਟ ਹੋ ਰਹੇ ਆ ਜਾਂ ਕਿਵੇਂ ਹਨਾ, ਤੁਸੀਂ ਦੱਸ ਸਕਦੇ ਹੋ ਕਮੈਂਟ ਕਰਕੇ ਆਵਾਜ਼ ਕਿਵੇਂ ਆ ਰਹੀ ਆ। ਜੇ ਕੋਈ ਗੱਲਬਾਤ ਰਹਿ ਗਈ ਆ ਤਾਂ ਉਹ ਵੀ ਆਪਾਂ ਦੱਸਾਂਗੇ। ਬਾਕੀ ਵੀਡੀਓ ਦੇਖਿਆ ਕਰੋ ਜ਼ਰੂਰ ਆਪਣੇ ਚੈਨਲ ਤੇ ਹਨਾ, ਬਹੁਤ ਜਿਹੜਾ ਵਧੀਆ। ਬਿੰਦਰ ਸਿੰਘ ਬਾਈ ਮੇਰਾ ਛੇ ਲੱਖ ਲਾਇਆ ਹੋਇਆ ਸਟਾਕ 'ਚ। ਠੀਕ ਹੈ ਬਾਈ। ਹਾਂਜੀ ਬਾਈ, ਅੱਜ ਕੱਲ੍ਹ ਬਹੁਤ ਬੰਦੇ ਕਰ ਰਹੇ ਆ, ਸਟਾਕ ਮਾਰਕੀਟ ਦਾ ਵੀ ਕਰ ਰਹੇ ਆ। ਤੇ ਤੁਸੀਂ ਸਟਾਕ ਮਾਰਕੀਟ 'ਚ ਲਾਇਆ ਹੋਇਆ ਪੈਸਾ ਜੀ? ਅੱਜ ਕੱਲ੍ਹ ਬਈ ਹਰ ਬੰਦੇ ਦੀ ਇਹ ਸੋਚ ਆ ਹਨਾ, ਜਿਵੇਂ ਪਹਿਲਾਂ ਸ਼ਹਿਰੀ ਲੋਕ ਜਿਹੜਾ ਬਿਜ਼ਨਸ 'ਚ ਆਉਂਦੇ ਸੀ, ਹੁਣ ਆਪਣੇ ਪਿੰਡਾਂ ਦੇ ਲੋਕ ਵੀ ਸੋਚਦੇ ਆ ਵੀ ਬਿਜ਼ਨਸ ਕਰੀਏ, ਕਿਉਂਕਿ ਜਿਹੜੇ ਜ਼ਮੀਨਾਂ ਦੇ ਠੇਕੇ ਉਹ ਮਹਿੰਗੇ ਹੋ ਰਹੇ ਆ ਦਿਨੋਂ ਦਿਨ, ਫਸਲਾਂ ਕਈ ਵਾਰੀ ਕੁਦਰਤੀ ਕਰੋਪੀ ਦੇ ਵਿੱਚ ਆ ਜਾਂਦੀਆਂ। ਬਾਕੀ ਜਿਹੜੇ ਬੰਦੇ ਦਾ ਬਿਜ਼ਨਸ ਹੁੰਦਾ ਉਹ ਥੋੜ੍ਹਾ ਜਿਹਾ ਆਪਣੀ ਉਹਦੀ ਅਲੱਗ ਪਹਿਚਾਣ ਹੁੰਦੀ ਆ। ਬਿਜ਼ਨਸ ਹਰ ਬੰਦੇ ਨੂੰ ਵਧੀਆ ਲੱਗਦਾ। ਬਿਜ਼ਨਸ ਦੇ ਵਿੱਚ ਰਿਸਕ ਵੀ ਹੁੰਦੇ ਨੇ ਅਤੇ ਸੰਭਾਵਨਾਵਾਂ ਵੀ ਬਹੁਤ ਹੁੰਦੀਆਂ। ਬਿਜ਼ਨਸ ਤੁਹਾਨੂੰ ਕਰੋੜਪਤੀ ਵੀ ਬਣਾ ਸਕਦਾ ਅਤੇ ਤੁਹਾਡਾ ਸਾਰਾ ਕੁਛ ਰੋੜ ਕੇ ਵੀ ਲਿਜਾ ਸਕਦਾ, ਪਰ ਉਹਦੇ 'ਚ ਆਪਣੀਆਂ ਕਮੀਆਂ ਹੁੰਦੀਆਂ, ਬਹੁਤ ਕੁਛ ਹੁੰਦਾ ਹੈ ਨਾ। ਅਤੇ ਆਪਾਂ ਦੇਖਣਾ ਹੈਗਾ ਵੀ ਆਪਾਂ ਬਿਜ਼ਨਸ ਦੇ ਵਿੱਚ ਕਾਮਯਾਬ ਕਿਵੇਂ ਹੋਣਾ। ਤੁਸੀਂ ਕਿਸੇ ਵੀ ਬਿਜ਼ਨਸਮੈਨ ਦੀ ਉਦਾਹਰਨ ਚੱਕ ਲਿਓ, ਅੱਜ ਕੱਲ੍ਹ ਜਿਹੜੇ ਆਪਣੇ ਮਸ਼ਹੂਰ ਆ ਇੰਡੀਆ ਦੇ ਵਿੱਚ। ਹਾਂਜੀ ਹਾਂਜੀ ਬਾਈ। ਬਾਈ ਚਲੋ ਵਧੀਆ ਗੱਲ ਆ ਹਨਾ, ਜੇ ਤੁਹਾਨੂੰ ਜਾਣਕਾਰੀ ਹੋਊਗੀ ਤੁਸੀਂ ਫੇਰ ਹੀ ਜਿਹੜਾ ਆਪਦਾ ਇਨਵੈਸਟ ਕੀਤਾ ਹੈਗਾ ਇਹਦੇ 'ਚ ਸਟੋਕ 'ਚ, ਵਧੀਆ ਗੱਲ ਆ। ਬਹੁਤ ਭਰਾ ਆਪਣੇ ਪੰਜਾਬ ਦੇ ਕਰ ਰਹੇ ਆ ਤੇ ਵਧੀਆ ਗੱਲ ਆ, ਜੇ ਕਿਸੇ ਪਾਸੋਂ ਵੀ ਆਪਾਂ ਨੂੰ ਕੋਈ ਆਮਦਨ ਹੁੰਦੀ ਆ ਤਾਂ ਉਹ ਕਰ ਲੈਣੀ ਚਾਹੀਦੀ ਆ।
ਬਾਕੀ ਬਈ ਜਿਹੜਾ ਇੱਕ ਹੋਰ ਟੌਪਿਕ ਸੀਗਾ ਨਾ, ਇਹ ਤਾਂ ਚਲੋ ਆਪਾਂ ਕਵਰ ਕਰ ਲਿਆ ਘਰ ਤੋਂ ਬਿਜ਼ਨਸ ਚਲਾਉਣ ਬਾਰੇ। ਜਿਵੇਂ ਬਹੁਤ ਲੋਕ ਆ ਜਿਹੜੇ ਸ਼ਹਿਰਾਂ ਦੇ ਵਿੱਚ ਸਬਜ਼ੀਆਂ ਲਾਉਂਦੇ ਆ ਹਨਾ, ਘਰਾਂ ਦੇ ਵਿੱਚ ਜਾਂ ਆਪਣੇ ਪਿੰਡਾਂ ਦੇ ਵਿੱਚ ਜਗ੍ਹਾ ਹੁੰਦੀ ਆ, ਸ਼ਹਿਰਾਂ ਵਾਲਿਆਂ ਕੋਲੇ ਜਗ੍ਹਾ ਨਹੀਂ। ਬਹੁਤ ਫੋਨ ਆਉਂਦੇ ਆ, ਬਾਈ ਸਾਨੂੰ ਮਿੱਟੀ ਨਹੀਂ ਮਿਲਦੀ ਇੱਥੇ। ਤਾਂ ਜਿਹੜੇ ਆਪਣੇ ਕਿਸਾਨ ਭਰਾ ਹੈਗੇ ਆ ਪਿੰਡਾਂ ਦੇ ਨੇੜੇ, ਤਾਂ ਉਹ ਤੁਸੀਂ ਆਪਦਾ ਬਈ ਕੋਈ ਇੱਦਾਂ ਦਾ ਬਣਾਓ ਹਨਾ, ਜਿਵੇਂ ਤੁਸੀਂ ਜਿਹੜੀ ਡਿਲੀਵਰੀ ਕਰ ਸਕੋ ਮਿੱਟੀ ਦੇ, ਆਪਦਾ ਕੋਈ ਇੱਦਾਂ ਦਾ ਗਰੁੱਪ ਬਣਾਓ। ਬਹੁਤ ਲੋਕ ਆ ਜਿਹੜੇ ਵੱਡੇ ਸ਼ਹਿਰਾਂ ਵਾਲੇ, ਉਹਨਾਂ ਨੂੰ ਬਈ ਮਿੱਟੀ ਨਹੀਂ ਮਿਲਦੀ ਆਪਦੇ ਗਮਲਿਆਂ 'ਚ ਪਾਉਣ ਨੂੰ, ਵੀ ਸਾਨੂੰ ਵਧੀਆ ਮਿੱਟੀ ਮਿਲ ਜੇ। ਮੈਨੂੰ ਬਹੁਤ ਫੋਨ ਆਉਂਦੇ ਆ ਅਤੇ ਜਲੰਧਰ ਸ਼ਹਿਰ ਤੋਂ, ਅੰਮ੍ਰਿਤਸਰ ਤੋਂ, ਚੰਡੀਗੜ੍ਹ ਤੋਂ ਹੈ ਨਾ, ਵੀ ਬਈ ਅਸੀਂ ਆਪਣੀ ਸਬਜ਼ੀ ਗਰੋ ਕਰਨੀ ਆ ਘਰ ਦੇ ਵਿੱਚ, ਗਮਲਿਆਂ ਦੇ ਵਿੱਚ, ਗਰੋ ਬੈਗ ਦੇ ਵਿੱਚ। ਅਸੀਂ ਨਰਸਰੀ ਤੋਂ ਖਾਦ ਲੈ ਕੇ ਆਏ ਸੀ, ਮਿੱਟੀ ਲੈ ਕੇ ਆਏ ਸੀ, ਉਹਦੇ 'ਚ ਸਬਜ਼ੀ ਮੱਚ ਜਾਂਦੀ ਆ। ਨਰਸਰੀਆਂ ਦਾ ਪਤਾ ਨਹੀਂ, ਮਾਲੀਆਂ ਦਾ ਹੈ ਨਾ ਕੀ ਕੁਛ ਦੇ ਰਹੇ ਆ। ਅਤੇ ਜਿਹੜੀ ਆਪਣੀ ਖੇਤਾਂ ਦੀ ਮਿੱਟੀ ਆ, ਉਹਦੇ 'ਚ ਤੁਹਾਨੂੰ ਪਤਾ ਸਭ ਕੁਛ ਹੁੰਦਾ, ਕਿੰਨੀ ਉਪਜਾਊ ਹੁੰਦੀ ਆ। ਅਤੇ ਜਿਹੜੇ ਸ਼ਹਿਰਾਂ ਦੇ ਨੇੜੇ ਭਰਾ, ਜਿਨ੍ਹਾਂ ਦੇ ਸ਼ਹਿਰਾਂ ਦੇ ਵਿੱਚ ਲਿੰਕ ਹੈਗੇ ਆ, ਤੁਸੀਂ ਇਹ ਇਹ ਮਾਰਕੀਟ ਵੀ ਦੇਖਿਓ ਨਾ ਕਰਕੇ ਪਤਾ। ਜਿਹੜੇ ਤੁਹਾਡੇ ਦੋਸਤ ਆ ਸ਼ਹਿਰਾਂ ਦੇ ਵਿੱਚ, ਉਹਨਾਂ ਤੋਂ ਤੁਸੀਂ ਜਾਣਕਾਰੀ ਲਿਓ ਵੀ ਜਿਹੜੀ ਆਪਾਂ ਤੁਸੀਂ ਗਮਲਿਆਂ ਦੇ ਵਿੱਚ ਮਿੱਟੀ ਪਾਉਣੇ ਹੋ, ਗਰੋ ਬੈਗ ਦੇ ਸਬਜ਼ੀਆਂ ਲਾਉਂਦੇ ਹੋ, ਕਿੱਥੋਂ ਲੈਂਦੇ ਹੋ? ਕਿਉਂਕਿ ਅੱਜ ਕੱਲ੍ਹ ਬਈ ਜਿਹੜੀਆਂ ਸਬਜ਼ੀਆਂ ਜਾਂ ਫਰੂਟ ਆ, ਪੈਸਟੀਸਾਈਡ ਦਾ ਰੈਜੀਡਿਊ ਬੜਾ ਆਉਂਦਾ ਹੈ ਨਾ, ਬਹੁਤ ਜ਼ਿਆਦਾ ਜਿਹੜਾ ਪੈਸਟੀਸਾਈਡ ਹੁੰਦਾ, ਅਤੇ ਹਰ ਬੰਦਾ ਇਹ ਸੋਚਦਾ ਵੀ ਅਸੀਂ ਘਰ ਦੀ ਆਪਦੀ ਸਬਜ਼ੀ ਉਗਾ ਸਕੀਏ। ਪਿੰਡਾਂ ਦੇ ਵਿੱਚ ਆਪਣੇ ਕੋਲ ਜ਼ਮੀਨ ਹੁੰਦੀ ਹੈ, ਜਗ੍ਹਾ ਹੁੰਦੀ ਆ। ਸ਼ਹਿਰਾਂ ਦੇ ਵਿੱਚ ਇਹ ਸਮੱਸਿਆ, ਸ਼ਹਿਰਾਂ ਵਾਲੇ ਟੈਰਸ ਗਾਰਡਨ ਕਰਦੇ ਆ ਜਾਂ ਗਮਲਿਆਂ ਦੇ ਵਿੱਚ ਥੱਲੇ ਜਿੱਥੇ ਵੀ ਜਗ੍ਹਾ ਹੁੰਦੀ ਉੱਥੇ ਕਰਦੇ ਆ, ਪਰ ਉਹਦੇ 'ਚ ਕੀ ਆ, ਸਮੱਸਿਆਵਾਂ ਬੜੀਆਂ ਆਉਂਦੀਆਂ। ਟੈਂਪਰੇਚਰ ਜ਼ਿਆਦਾ ਹੁੰਦਾ, ਆਸੇ ਪਾਸੇ ਮਕਾਨ ਦਾ ਜਿਹੜਾ ਸੇਕ ਹੁੰਦਾ, ਹੁੰਮਸ ਹੁੰਦੀ ਆ ਨਾ, ਬੜੀਆਂ ਬੜੀਆਂ ਗੱਲਾਂ ਹੁੰਦੀਆਂ। ਸੋ ਜਿਹੜੀ ਸ਼ਹਿਰਾਂ 'ਚ ਸਬਜ਼ੀ ਕਰਨੀ ਆ, ਉਹ ਸੌਖੀ ਨਹੀਂ ਹੁੰਦੀ। ਸੋ ਇਹ ਇਹ ਚੀਜ਼ ਵੀ ਆਪਾਂ ਜਿਹੜਾ ਕੰਮ ਕਿਸਾਨ ਨੇ ਕਰਨਾ ਹੈਗਾ, ਉਹ ਹੋਰ ਬੰਦੇ ਉਹਦਾ ਕੰਮ ਕਰੀ ਜਾਂਦੇ ਕਿਸਾਨ ਦਾ। ਕਿਸਾਨ ਸਬਜ਼ੀ ਉਗਾਉਣ ਦੇ ਤਰੀਕੇ ਵੀ ਜਾਣਦਾ, ਕਿਸਾਨ ਕੋਲੇ ਬੀਜ ਵੀ ਹੈਗਾ, ਮਿੱਟੀ ਵੀ ਹੈਗੀ ਆ। ਸੋ ਆਪਦੇ ਨੇੜੇ ਸ਼ਹਿਰਾਂ ਦੇ ਵਿੱਚ ਇਹ ਚੀਜ਼ ਵੀ ਜ਼ਰੂਰ ਤੁਸੀਂ ਦੇਖਿਓ, ਸਟੱਡੀ ਕਰਕੇ ਦੇਖਿਓ ਇਹ ਚੀਜ਼ ਦੀ। ਬਾਕੀ ਹੋਰ ਬਈ ਕਿਸੇ ਦੀ ਗੱਲਬਾਤ ਹੋਵੇ ਕੋਈ ਕਮੈਂਟ ਕਰਿਓ ਜ਼ਰੂਰ, ਅਤੇ ਆਪਣਾ ਚੈਨਲ ਜ਼ਰੂਰ ਸਬਸਕ੍ਰਾਈਬ ਕਰਿਓ ਜਿਨ੍ਹਾਂ ਨੇ ਨਹੀਂ ਕੀਤਾ। ਬਹੁਤ ਸੋਹਣੀਆਂ ਵੀਡੀਓ ਕੀਤੀਆਂ ਹੈਗੀਆਂ, ਜਿਹੜੇ ਲੋਕ ਮਿਹਨਤੀ ਆ ਪੰਜਾਬ ਦੇ ਵਿੱਚ ਉਹਨਾਂ ਕੋਲੇ ਜਾਂਦੇ ਆ, ਚਾਹੇ ਉਹ ਕਿਸਾਨ ਆ, ਕੋਈ ਸਹਾਇਕ ਕਿੱਤਾ ਕਰਦਾ, ਕੋਈ ਸੈਲਫ ਹੈਲਪ ਗਰੁੱਪ ਆ, ਜਾਂ ਬੱਕਰੀ ਪਾਲਕ ਆ, ਪਸ਼ੂ ਪਾਲਕ ਆ। ਮੈਂ ਹਰ ਬੰਦੇ ਕੋਲੇ ਜਾਂਦਾ, ਹੁਣ ਵੀ ਅੱਗੇ ਵੀ ਜਾਣਾ ਹੈਗਾ, ਤਾਂ ਕਿ ਹੋਰ ਲੋਕਾਂ ਨੂੰ ਸਿੱਖਣ ਨੂੰ ਮਿਲੇ। ਬਹੁਤ ਚੈਨਲ ਹੈਗੇ ਜਿਹੜੇ ਮੰਨ ਲਓ ਚੜ੍ਹਦਾ ਕੰਮ ਦਿਖਾ ਦਿੰਦੇ ਆ ਨਾ, ਝੂਠ ਤੂਫਾਨ ਮਾਰ ਕੇ ਕਿ ਐਂ ਹੁੰਦਾ ਐਂ ਹੁੰਦਾ, ਪਰ ਜਿਹੜਾ ਡਿਟੇਲ ਦੇ ਨਾਲ ਗੱਲ ਨਹੀਂ ਸਮਝਾਉਂਦੇ ਕਿ ਇਹਦੀ ਸ਼ੁਰੂਆਤ ਕਿਵੇਂ ਹੁੰਦੀ ਆ, ਕਿਵੇਂ ਆਪਾਂ ਇਹਦੀ ਮਾਰਕੀਟਿੰਗ ਕਰਨੀ ਹੈ ਕੰਮ ਦੀ। ਉਹ ਸਾਰੀਆਂ ਗੱਲਾਂ ਆਪਾਂ ਕੋਸ਼ਿਸ਼ ਕਰੀਦੀਆਂ ਵੀ ਤੁਹਾਨੂੰ ਦੱਸੀਏ।
ਬਾਕੀ ਸਾਰਿਆਂ ਦਾ ਧੰਨਵਾਦ ਜਿੰਨੇ ਵੀ ਭਰਾ ਜੁੜੇ ਆ, ਤੇ ਕਮੈਂਟ ਜ਼ਰੂਰ ਕਰਿਓ ਕਿਵੇਂ ਦੀ ਲੱਗੀ ਤੁਹਾਨੂੰ ਆਪਣੀ ਲਾਈਵ। ਕੋਸ਼ਿਸ਼ ਕਰਾਂਗੇ ਅੱਗੇ ਤੋਂ ਵੀ ਜਿਹੜਾ ਸਮਾਂ ਕੱਢ ਸਕੀਏ, ਵੱਖ-ਵੱਖ ਵਿਸ਼ਿਆਂ ਤੇ, ਵੱਖ-ਵੱਖ ਫਸਲਾਂ ਤੇ ਆਪਾਂ ਜਿਹੜੀ ਜਾਣਕਾਰੀ ਹੈਗੀ ਉਹ ਤੁਹਾਡੇ ਨਾਲ ਸਾਂਝੀ ਕਰਦੇ ਰਹੀਏ। ਹੋਰ ਕੋਈ ਗੱਲਬਾਤ ਹੋਵੇ ਤਾਂ ਤੁਸੀਂ ਕਮੈਂਟ ਕਰ ਸਕਦੇ ਹੋ ਇੱਕ ਦੋ ਮਿੰਟਾਂ 'ਚ, ਫਿਰ ਆਪਾਂ ਲਾਈਵ ਸਮਾਪਤ ਕਰਾਂਗੇ। ਕਿੱਥੋਂ ਕਿੱਥੋਂ ਦੇਖ ਰਹੇ ਹੋ ਬਾਈ ਦੱਸਿਓ ਕਮੈਂਟ ਕਰਕੇ, ਕਿੱਥੋਂ ਕਿੱਥੋਂ ਦੇਖ ਰਹੇ ਹੋ ਤੁਸੀਂ, ਕਿਹੜਾ ਸ਼ਹਿਰ ਆ ਤੁਹਾਡਾ? ਹਾਂਜੀ, ਹੋਰ ਵੀ ਭਰਾ ਜੁੜੇ ਆ, ਕਿੱਥੋਂ ਕਿੱਥੋਂ ਜੁੜੇ ਹੋ ਬਾਈ ਦੱਸੋ ਕਮੈਂਟ ਕਰਕੇ। ਸਾਰਿਆਂ ਦਾ ਤੁਹਾਡਾ ਧੰਨਵਾਦ ਆ ਜਿਹੜੇ ਆਪਣੀਆਂ ਵੀਡੀਓ ਦੇਖਦੇ ਹੋ। ਤੇ ਇੱਕ ਇਹ ਕਮੈਂਟ ਜ਼ਰੂਰ ਕਰਿਓ ਵੀ ਜਿਹੜੀ ਆਪਾਂ ਅਗਲੀ ਵੀਡੀਓ ਹੈਗੀ ਆ ਉਹ ਕਿਸ ਫਸਲ ਤੇ ਕਰੀਏ, ਜਿਵੇਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਫਸਲਾਂ ਦੀ ਆਪਾਂ ਬਿਜਾਈ ਕਰਨੀ ਆ, ਕਿਸ ਫਸਲ ਤੇ ਆਪਣੀ ਵੀਡੀਓ ਹੋਵੇ ਜਾਂ ਕਿਹੜੀ ਸਬਜ਼ੀ ਤੇ ਹੋਵੇ ਜਾਂ ਕਿਸੇ ਕੰਮ ਤੇ, ਹਨਾ। ਇਹ ਜ਼ਰੂਰ ਕਮੈਂਟ ਕਰਿਓ ਕੀ ਤੁਸੀਂ ਦੇਖਣਾ ਚਾਹੁੰਦੇ ਹੋ, ਕੀ ਸਿੱਖਣਾ ਚਾਹੁੰਦੇ ਹੋ, ਤਾਂ ਕਿ ਫਿਰ ਆਪਾਂ ਉਸ ਤਰ੍ਹਾਂ ਦਾ ਕੰਟੈਂਟ ਤੁਹਾਡੇ ਲਈ ਲੈ ਕੇ ਆਈਏ। ਜਿਹੜੇ ਭਰਾ ਪਿੰਡਾਂ ਤੋਂ ਹੈਗੇ ਨੇ, ਸਬਜ਼ੀਆਂ ਆਪਦੀਆਂ ਉਗਾਉਂਦੇ ਨੇ, ਉਹ ਕਮੈਂਟ ਕਰਿਓ ਜ਼ਰੂਰ। ਆਪਾਂ ਇੱਕ ਸਬਜ਼ੀਆਂ ਦੇ ਬੀਜਾਂ ਦੀ ਕਿੱਟ ਤਿਆਰ ਕਰਦੇ ਹਾਂ, ਜਿਹਦੇ ਵਿੱਚ ਚੌਦਾਂ ਕਿਸਮਾਂ ਦੇ ਬੀਜ ਹੁੰਦੇ ਆ, ਚੌਦਾਂ ਤਰ੍ਹਾਂ ਦੇ। ਜਿਹੜੀ ਕਿੱਟ ਆਪਾਂ ਔਨਲਾਈਨ ਡਿਲੀਵਰ ਕਰਦੇ ਹੈਗੇ ਆ, ਤੁਹਾਡੇ ਘਰ ਤੱਕ ਆ ਜਾਂਦੀ ਆ। ਤੇ ਇਸ ਕਿੱਟ ਦਾ ਰੇਟ ਹੈਗਾ ਜਿਹੜਾ ਇੱਕ ਸੌ ਸੱਠ ਰੁਪਏ ਰੱਖਿਆ, ਬਹੁਤ ਹੀ ਜਾਇਜ਼ ਰੇਟ ਰੱਖਿਆ। ਇਸ ਰੇਟ ਦੇ ਵਿੱਚ ਤੁਹਾਨੂੰ ਕੋਈ ਵੀ ਸਬਜ਼ੀਆਂ ਦੇ ਬੀਜ ਇੰਨੀ ਮਾਤਰਾ ਦੇ ਵਿੱਚ ਨਹੀਂ ਦੇਊਗਾ। ਤੇ ਆਪਾਂ ਤਰੀਕੇ ਵੀ ਦੱਸਦੇ ਹਾਂ ਵੀ ਕਿਵੇਂ ਆਪਾਂ ਸਬਜ਼ੀ ਉਗਾਉਣੀ ਹੈਗੀ ਆ। ਜਿਨ੍ਹਾਂ ਨੂੰ ਕਿੱਟ ਚਾਹੀਦੀ ਆ ਤੁਸੀਂ ਆਪਣੇ ਨਾਲ ਸੰਪਰਕ ਕਰ ਸਕਦੇ ਹੋ। ਨੰਬਰ ਵੀ ਨੋਟ ਕਰ ਲਿਓ ਮੇਰਾ, ਛਿਆਸੀ ਨੌ ਸੌ ਪਚਾਨਵੇਂ ਪਚਵੰਜਾ ਛੇ ਸੌ ਇਕਵੰਜਾ, eight six double nine triple five six five one। ਜਿਹੜੇ ਭਰਾ ਕੰਟੈਕਟ ਕਰਨਾ ਚਾਹੁੰਦੇ ਆ WhatsApp message ਕਰ ਦਿਓ ਜ਼ਰੂਰ, ਆਪਣਾ ਨਾਮ ਲਿਖ ਕੇ, ਆਪਣਾ ਲੋਕੇਸ਼ਨ ਲਿਖ ਕੇ ਤੁਸੀਂ ਮੈਨੂੰ WhatsApp message ਕਰ ਸਕਦੇ ਹੋ। ਤੇ ਬਾਕੀ ਸਾਰਿਆਂ ਦਾ ਬਈ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਲਾਈਵ ਦੇਖਿਆ, ਜੁੜੇ ਰਹੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜਿਉਂਦੇ ਵਸਦੇ ਰਹੋ। ਆਪਣੇ ਚੈਨਲ ਤੇ ਜਿੰਨੀਆਂ ਵੀਡੀਓ ਆਉਂਦੀਆਂ ਹੈਗੀਆਂ ਜ਼ਰੂਰ ਦੇਖਿਆ ਕਰੋ, ਕਮੈਂਟ ਕਰਿਆ ਕਰੋ, ਜੇ ਕਮੀ ਹੁੰਦੀ ਹੈ ਤਾਂ ਵੀ ਦੱਸਿਆ ਕਰੋ, ਜੇ ਵੀਡੀਓ ਵਧੀਆ ਲੱਗਦੀ ਹੈ ਤਾਂ ਵੀ ਜ਼ਰੂਰ ਦੱਸਿਆ ਕਰੋ। ਬਹੁਤ ਬਹੁਤ ਧੰਨਵਾਦ।